ਬਾਗੀ ਸੁਰ ਲਗਾਤਾਰ ਨਿਕਲਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦਿਖਾਈ ਦਿੰਦੇ ਨੇ। ਸੁਖਦੇਵ ਸਿੰਘ ਢੀਂਡਸਾ ਹੋ ਗਏ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋ ਗਏ, ਇਹਨਾਂ ਵੱਲੋਂ ਅਲੱਗ ਤੋਂ ਆਪਣੀ ਮੀਟਿੰਗਾਂ ਕੀਤੀ ਜਾ ਰਹੀਆਂ ਤੇ ਪ੍ਰਧਾਨ ਸਾਹਿਬ ਆਪਣੀ ਮੀਟਿੰਗਾਂ ਕਰ ਰਹੇ ਨੇ। ਗੱਲ ਕਿੱਥੇ ਅੜਦੀ ਹੈ ਵੜੈਚ ਸਾਹਿਬ ਵਾਕਈ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਵੀ ਸੁਖਬੀਰ ਬਾਦਲ ਅਸਤੀਫਾ ਦੇਣ ਤੇ ਅਸਤੀਫਾ ਵੀ ਦੇ ਦੇਣਗੇ, ਪਰ ਹੱਲ ਲੋਕੀ ਕਹਿੰਦੇ ਵੀ ਉਸ ਤੋਂ ਬਾਅਦ ਪ੍ਰਧਾਨ ਕੌਣ ਹੋਵੇਗਾ ਜੀ।
ਪਾਰਟੀ ਜਿਹੜੀ ਆ ਉਹ ਕਈ ਹਿੱਸਿਆਂ 'ਚ ਵੰਡੀ ਗਈ ਹੈ, ਅੰਦਰ ਖਾਤੇ ਤੱਕ ਖੇਰੂ ਖੇਰੂ ਹੋ ਗਈ ਹੈ। ਅੰਦਰ ਖਾਤੇ ਕਿੰਨੀ ਕੁ ਦੇਰ ਤੁਸੀਂ ਜਿਹੜਾ ਉਹ ਡਿਕਟੇਟਰਸ਼ਿਪ ਕਰਕੇ ਪਾਰਟੀ ਵਰਕਰਾਂ ਨੂੰ, ਲੀਡਰਾਂ ਨੂੰ ਰੱਖ ਸਕਦੇ ਹੋ? ਸੋ ਗੱਲਾਂ ਨਿਕਲ ਕੇ ਬਾਹਰ ਆਈਆਂ, ਚਰਨਜੀਤ ਬਰਾੜ ਹੋਣਾ ਨੇ ਗੱਲ ਕੀਤੀਆਂ ਨੇ। ਸੋ ਇਹ ਗੱਲ ਤਾਂ ਸਪਸ਼ਟ ਹੈ ਕਿ ਅਕਾਲੀ ਦਲ ਦੇ ਅੰਦਰ ਸਭ ਕੁਝ ਅੱਛਾ ਨਹੀਂ ਹੈ, ਬਹੁਤ ਵੱਡਾ ਪਟਾਕਾ ਕਿਸੇ ਟਾਈਮ ਵੀ ਪੈ ਸਕਦਾ ਹੈ। ਕਿ ਸੁਖਬੀਰ ਬਾਦਲ ਆਪਣੇ ਲੀਡਰਾਂ ਦੀ ਗੱਲ ਸੁਣਦੇ ਨਹੀਂ ਹੈਗੇ। ਸੋ ਮਸਲਾ ਇੱਥੇ ਆ ਕਿ ਜੋ ਲੀਡਰ ਕਹਿੰਦੇ ਆ ਉਹ ਉਹ ਕਰਦੇ ਨਹੀਂ, ਉਹ ਕਹਿੰਦੇ ਆ ਜੋ ਮੈਂ ਕਹਤਾ ਉਹ ਹੀ ਹੋਣਾ ਹੈ। ਕਿ ਹੇਠਲੀ ਕੋਰਟ ਦੇ ਫੈਸਲੇ ਨੂੰ ਤੇ ਹਾਈ ਕੋਰਟ ਦੇ ਫੈਸਲੇ ਨੂੰ ਰਿਵਿਊ ਕਰਦੀ ਆ ਸੁਪਰੀਮ ਕੋਰਟ, ਤੇ ਉਹਨਾਂ ਨੂੰ ਕੋਈ ਚੀਜ਼ ਲੱਭ ਜਾਂਦੀ ਆ ਵਿੱਚੋਂ ਜੋ ਕੇਜਰੀਵਾਲ ਦੇ ਹੱਕ ਵਿੱਚ ਜਾਵੇ, ਤਾਂ ਫਿਰ ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲ ਸਕਦੀ ਹੈ। ਹਾਈ ਕੋਰਟ ਨੇ ਕਹਿ ਦਿੱਤਾ ਸੀਗਾ ਕਿ ਇਹਨਾਂ ਦੀ ਜਿਹੜੀ ਜ਼ਮਾਨਤ ਜਿਹੜੀ ਆ ਉਹ ਹੋਏਗੀ, ਪਰ ਦੋ ਤਿੰਨ ਦਿਨ ਦਿਨ ਠਹਿਰ ਕੇ। ਅਰਵਿੰਦ ਕੇਜਰੀਵਾਲ ਹੋਣਾ ਦੀ ਇੰਨੀ ਲੰਮੀ ਜੇਲ੍ਹ ਦੇ ਵਿੱਚ ਰਹਿਣਾ ਸਵਾਲ ਬੜੇ ਖੜੇ ਕਰਦਾ ਹੈ ਕਿ ਇੱਕ ਤਾਂ ਉਹ ਮੁੱਖ ਮੰਤਰੀ ਨੇ ਦਿੱਲੀ ਦੇ, ਔਰ ਦਿੱਲੀ ਦੀ ਤੁਸੀਂ ਸਮੱਸਿਆ ਵੇਖ ਹੀ ਰਹੇ ਹੋ ਕੀ ਬਣੀ ਹੋਈ ਹੈ, ਪਾਣੀ ਦੀ ਕਿੰਨੀ ਵੱਡੀ ਰਾਜਨੀਤੀ ਉਹਦੇ ਉੱਤੇ ਹੋ ਰਹੀ ਹੈ। ਸੋ ਕੀ ਉਹ ਦੇਸ਼ ਚੋਂ ਭੱਜ ਜਾਣਗੇ?
ਕਿਸਾਨੀ ਆਗੂ ਸਰਵਨ ਸਿੰਘ ਪੰਧੇਰ ਹੋਣਾ ਜੀ ਨੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਘੇਰਿਆ ਜੀ।
ਜਿਹੜੇ ਹਿਸਾਬ ਨਾਲ ਪੁਲਿਸ ਐਕਟਿਵ ਹੋਈ ਹੋਈ ਆ, ਤਾਂ ਕੀ ਸੱਚਮੁੱਚ ਸਮਗਲਰਾਂ ਨੂੰ ਫੜ ਕੇ ਅੰਦਰ ਕੀਤਾ ਜਾਊਗਾ, ਜਾਂ ਵਿਚਾਰੇ ਉਹ ਲੋਕ ਵੀ ਫਸ ਜਾਣਗੇ ਜਿਹੜੇ ਮਾੜੀ ਮੋਟੀ ਜਿਹੜੀ ਆ ਉਹ ਕਿਤੇ ਲੈ ਕੇ ਚਿੱਟਾ ਖਾਂਦੇ ਆ? ਸਰਵਣ ਪੰਧੇਰ ਹੋਣਾ ਨੇ ਜਿਹੜਾ ਉਹ ਕਿਸਾਨ ਆਗੂ ਨੇ, ਉਹਨਾਂ ਨੇ ਕਿਹਾ ਹੈ ਕਿ ਜਿਹੜੇ ਹਿਸਾਬ ਨਾਲ ਤੁਸੀਂ ਬਿਆਨ ਦੇ ਰਹੇ ਹੋ, ਕਾਰਵਾਈ ਕਰਦੇ ਪਏ ਹੋ ਕਿ ਨਸ਼ਾ ਖਤਮ ਕਰ ਦਿੱਤਾ ਜਾਊਗਾ, ਜੇ ਨਸ਼ਾ ਨਹੀਂ ਖਤਮ ਕੀਤਾ ਜਾਂਦਾ ਤਾਂ ਫਿਰ ਮਾਨ ਸਾਹਿਬ ਇਹ ਤੁਹਾਡਾ ਡਰਾਮਾ ਹੀ ਸਮਝਿਆ ਜਾਊਗਾ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਗਰੁੱਪ ਐਡੀਟਰ ਅਮਰਜੀਤ ਸਿੰਘ ਜੀ ਵੜੈਚ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਵੜੈਚ ਸਾਹਿਬ, ਸਵਾਗਤ ਪ੍ਰੋਗਰਾਮ 'ਚ।
ਬਲਵਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ ਹੈ ਪ੍ਰੋਗਰਾਮ ਸ਼ਾਮਲ ਹੋਣ ਦਾ, ਸਾਡੇ ਦਰਸ਼ਕਾਂ ਦਾ ਵੀ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ। ਹਾਂਜੀ, ਕੀ ਕੁਝ ਲੈ ਕੇ ਆਏ ਹੋ ਅੱਜ ਤਾਜ਼ਾ ਤਾਜ਼ਾ?
ਸੋ ਸਭ ਤੋਂ ਪਹਿਲਾਂ ਵੱਡੀ ਗੱਲ ਕਰਦੇ ਆਪਾਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਅੱਜ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਜੀ ਤੇ ਮੰਥਨ ਕੀਤਾ ਗਿਆ ਵੀ ਪਾਰਟੀ ਦੇ ਵਿੱਚ ਕੀ ਕਮਜ਼ੋਰੀਆਂ, ਪਰ ਬਾਗੀ ਸੁਰ ਲਗਾਤਾਰ ਨਿਕਲਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦਿਖਾਈ ਦਿੰਦੇ ਨੇ। ਸੁਖਦੇਵ ਸਿੰਘ ਢੀਂਡਸਾ ਹੋ ਗਏ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋ ਗਏ, ਇਹਨਾਂ ਵੱਲੋਂ ਅਲੱਗ ਤੋਂ ਆਪਣੀ ਮੀਟਿੰਗਾਂ ਕੀਤੀ ਜਾ ਰਹੀਆਂ ਤੇ ਪ੍ਰਧਾਨ ਸਾਹਿਬ ਆਪਣੀ ਮੀਟਿੰਗਾਂ ਕਰ ਰਹੇ ਨੇ। ਗੱਲ ਕਿੱਥੇ ਅੜਦੀ ਹੈ ਵੜੈਚ ਸਾਹਿਬ ਆ ਕੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਵੀ ਸੁਖਬੀਰ ਬਾਦਲ ਅਸਤੀਫਾ ਦੇਣ ਤੇ ਅਸਤੀਫਾ ਵੀ ਦੇ ਦੇਣਗੇ, ਪਰ ਹੱਲ ਲੋਕੀ ਕਹਿੰਦੇ ਵੀ ਉਸ ਤੋਂ ਬਾਅਦ ਪ੍ਰਧਾਨ ਕੌਣ ਹੋਵੇਗਾ ਜੀ, ਕੌਣ ਬਾਗਡੋਰ ਸਾਂਭ ਸਕਦਾ ਅਕਾਲੀ ਦਲ ਦੀ?
ਬਲਵਿੰਦਰ ਜੀ, ਅਕਾਲੀ ਦਲ ਪਿਛਲੇ ਤੁਸੀਂ ਕਹਿ ਸਕਦੇ ਹੋ ਕਿ ਦੋ ਹਜ਼ਾਰ ਸਤਾਰਾਂ ਤੋਂ ਹੀ ਉਹਦਾ ਜਿਹੜਾ ਡਾਊਨਫਾਲ ਹੈ ਉਹ ਚੱਲਦਾ ਆ ਰਿਹਾ, ਔਰ ਜੋ ਸਿਆਸਤ ਜਥੇਦਾਰ ਗੁਰਚਰਨ ਸਿੰਘ ਟੌਹੜਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਅਕਾਲੀ ਸਿਆਸਤ ਰਹੀ ਹੈ, ਉਹ ਹੁਣ ਵੇਖਣ ਨੂੰ ਨਹੀਂ ਮਿਲ ਰਹੀ।
ਜੀ।
ਔਰ ਇਹ ਲੀਡਰ ਮਹਿਸੂਸ ਕਰਦੇ ਆ ਕਿ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦਾ ਰੁਖਸਤ ਹੋਣਾ ਇੱਥੋਂ ਪਾਰਟੀ ਦੇ ਵਿੱਚੋਂ, ਦੁਨੀਆ ਦੇ ਵਿੱਚੋਂ ਇਹ ਮਹਿਸੂਸ ਕੀਤਾ ਜਾ ਰਿਹਾ। ਪਾਰਟੀ ਜਿਹੜੀ ਹੈ ਉਹ ਕਈ ਹਿੱਸਿਆਂ 'ਚ ਵੰਡੀ ਗਈ ਹੈ, ਅੰਦਰ ਖਾਤੇ ਤੱਕ ਖੇਰੂ ਖੇਰੂ ਹੋ ਗਈ ਹੈ। ਔਰ ਤੁਸੀਂ ਵੇਖ ਲਿਆ ਵਿਧਾਨ ਸਭਾ ਦੇ ਵਿੱਚ ਵੱਡੀ ਪਾਰਟੀ ਮੈਜੋਰਟੀ ਦੇ ਨਾਲ ਰਾਜ ਕਰਨ ਵਾਲੀ ਉੱਨੀ ਸੌ ਸਤਾਨਵੇਂ ਦੇ ਵਿੱਚ ਉਹ ਪਾਰਟੀ ਤਿੰਨ ਸੀਟਾਂ ਤੇ ਆ ਕੇ ਸਿਮਟ ਗਈ। ਹੁਣ ਸਮੱਸਿਆ ਤਾਜ਼ਾ ਜਿਹੜੀਆਂ ਚੋਣਾਂ ਹੋਈਆਂ ਨੇ ਲੋਕ ਸਭਾ ਦੀਆਂ, ਉਹਦੇ ਵਿੱਚ ਮਸਲਾ ਉੱਠਿਆ ਸੀ ਕਿ ਅਕਾਲੀ ਦਲ ਬਹੁਤ ਸਾਰੀਆਂ ਸੀਟਾਂ ਜਿੱਤੂਗਾ। ਹਾਲਾਂਕਿ ਅੰਦਰ ਖਾਤੇ ਸਾਨੂੰ ਵੀ ਇਹ ਪਤਾ ਲੱਗਿਆ ਸੀ ਕਿ ਪਾਰਟੀ ਨੂੰ ਵਿਸ਼ਵਾਸ ਸੀ ਤੇ ਡਰ ਸੀ। ਵਿਸ਼ਵਾਸ ਇਹ ਸੀ ਕਿ ਅਸੀਂ ਬਠਿੰਡਾ ਸੀਟ ਤੇ ਜਿੱਤਾਂਗੇ ਜਿੱਤਾਂਗੇ, ਡਰ ਇਹ ਸੀ ਕਿ ਸਾਨੂੰ ਹੋਰ ਕੋਈ ਸੀਟ ਨਹੀਂ ਮਿਲਣੀ। ਸੋ ਅੰਦਰ ਖਾਤੇ ਕਿੰਨੀ ਕੁ ਦੇਰ ਤੁਸੀਂ ਜਿਹੜਾ ਉਹ ਡਿਕਟੇਟਰਸ਼ਿਪ ਕਰਕੇ ਪਾਰਟੀ ਵਰਕਰਾਂ ਨੂੰ, ਲੀਡਰਾਂ ਨੂੰ ਰੱਖ ਸਕਦੇ ਹੋ? ਸੋ ਗੱਲਾਂ ਨਿਕਲ ਕੇ ਬਾਹਰ ਆਈਆਂ, ਚਰਨਜੀਤ ਬਰਾੜ ਹੋਣਾਂ ਨੇ ਗੱਲ ਕੀਤੀਆਂ ਨੇ, ਬੰਟੀ ਰੋਮਾਣਾ ਦੀਆਂ ਗੱਲਾਂ ਨਿਕਲੀਆਂ ਨੇ, ਮਨਪ੍ਰੀਤ ਅਯਾਲੀ ਨੇ ਸ਼ੁਰੂਆਤ ਕੀਤੀ ਸੀ ਚੋਣਾਂ ਤੋਂ ਰਿਜ਼ਲਟ ਆਉਣ ਤੋਂ ਬਾਅਦ ਲੋਕ ਸਭਾ ਦੇ ਕਿ ਉਹ ਹੁਣ ਪਾਰਟੀ ਦੀਆਂ ਸਰਗਰਮੀਆਂ 'ਚ ਸ਼ਾਮਲ ਨਹੀਂ ਹੋਣਗੇ।
ਜੀ।
ਸੋ ਉਹ ਹੁਣ ਹੌਲੀ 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 ਦੇਖੋ ਉਹਨਾਂ ਦੀ ਹਿੰਮਤ ਹੈ, ਪਾਰਟੀ ਦੀ ਲੀਡਰਸ਼ਿਪ ਦੇ ਖਿਲਾਫ ਬੋਲਣਾ ਬਹੁਤ ਵੱਡੀ ਗੱਲ ਹੁੰਦੀ ਹੈ। ਔਰ ਅਕਾਲੀ ਦਲ ਦੇ ਉੱਤੇ ਗਲਬਾ ਬਾਦਲ ਪਰਿਵਾਰ ਦਾ। ਦੇਖੋ ਉਹਨਾਂ ਨੇ ਆਪਣੇ ਜਵਾਈ ਨੂੰ ਨਹੀਂ ਬਖਸ਼ਿਆ, ਆਦੇਸ਼ ਪ੍ਰਤਾਪ ਕੈਰੋਂ ਉਹਨਾਂ ਨੂੰ।
ਕਰੋ
ਔਰ ਇਹ ਵੀ ਪਤਾ ਲੱਗਦਾ ਪਿਆ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਕੁਝ ਪਟਾਕੇ ਪੈਣ ਵਾਲੇ ਨੇ। ਔਰ ਤਾਜ਼ਾ ਜਿਹੜੀ ਸਾਡੇ ਕੋਲੇ ਜਾਣਕਾਰੀ ਮਿਲੀ ਆ ਉਹ ਇਹ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਜ਼ਿਲ੍ਹਾ ਪ੍ਰਧਾਨਾਂ ਦੀ ਤੇ ਬਲਾਕ ਲੀਡਰਾਂ ਦੀ ਇਸ ਤਰ੍ਹਾਂ ਦੀ ਮੀਟਿੰਗ ਸੱਦੀ ਹੋਈ ਸੀ ਚੰਡੀਗੜ੍ਹ।
ਕੱਲ ਜਿਹੜੀ ਆ, ਕੱਲ ਵੀ ਮੀਟਿੰਗ ਸੀ ਇੱਕ, ਔਰ ਇਸ ਮੀਟਿੰਗ ਦੇ ਵਿੱਚ ਪਟਿਆਲੇ ਦੇ ਜਿਹੜੇ ਸੱਦੇ ਹੋਏ ਸੀ ਲੀਡਰ, ਉਹਦੇ ਵਿੱਚ ਪਤਾ ਲੱਗਿਆ ਕਿ ਚੰਦੂ ਮਾਜਰਾ ਸਾਹਿਬ ਤੇ ਰਖੜਾ ਸਾਹਿਬ ਉਹ ਨਹੀਂ ਗਏ, ਔਰ ਉਹ ਇੱਥੇ ਪਤਾ ਲੱਗਿਆ ਕਿ ਉਹ ਇੱਥੇ ਮੀਟਿੰਗਾਂ ਕਰਦੇ ਪਏ ਆ।
ਜੀ
ਸੋ ਇਹ ਗੱਲ ਤਾਂ ਸਪਸ਼ਟ ਹੈ ਕਿ ਅਕਾਲੀ ਦਲ ਦੇ ਅੰਦਰ ਸਭ ਕੁਝ ਅੱਛਾ ਨਹੀਂ ਹੈ, ਬਹੁਤ ਵੱਡਾ ਪਟਾਕਾ ਕਿਸੇ ਟਾਈਮ ਵੀ ਪੈ ਸਕਦਾ ਹੈ। ਪਰ ਸਮਝਣ ਵਾਲੀ ਗੱਲ, ਇੱਕ ਦੋ ਗੱਲਾਂ ਬੜੀਆਂ ਸਪਸ਼ਟ ਨੇ। ਪਹਿਲੀ ਗੱਲ ਕਿ ਪੰਜਾਬ ਦੇ ਵਿੱਚ ਅਗਰ ਪੰਜਾਬ ਦੇ ਹੱਕਾਂ ਦੇ ਲਈ ਕੋਈ ਪਾਰਟੀ ਖੜ ਸਕਦੀ ਹੈ, ਜਿਹੜਾ ਕਿ ਹੁਣ ਤੱਕ ਉਹਨਾਂ ਨੇ ਪਿਛਲੇ ਸਮੇਂ ਤੇ ਫੇਲ ਰਹੀ ਹੈ, ਪਹਿਲਾਂ ਭਾਵੇਂ ਉਹ ਮੁੱਦਿਆਂ ਤੇ ਲੜਦੇ ਰਹੇ ਆ, ਸਿਆਸਤ ਕਰਦੇ ਰਹੇ ਆ, ਪਰ ਉਹ ਸ਼੍ਰੋਮਣੀ ਅਕਾਲੀ ਦਲ ਹੈ, ਕਿਉਂਕਿ ਬਾਕੀ ਜਿਹੜੀਆਂ ਤਿੰਨੇ ਪਾਰਟੀਆਂ ਨੇ ਉਹਨਾਂ ਦਾ ਨੈਸ਼ਨਲ ਬੇਸ ਹੈ, ਉਹ ਆਪਣੇ ਢੰਗ ਨਾਲ ਚੱਲਦੇ ਆ। ਸੋ ਅਕਾਲੀ ਪਾਰਟੀ ਦਾ ਪੰਜਾਬ ਦੀ ਸਿਆਸਤ ਵਿੱਚ ਹੋਣਾ ਬਹੁਤ ਜ਼ਰੂਰ ਹੈ ਜ਼ਰੂਰੀ ਹੈ, ਭਾਵੇਂ ਉਹ ਕਿਸੇ ਰੂਪ ਦੇ ਵਿੱਚ ਹੋਵੇ। ਅਦਰਵਾਈਜ਼ ਪੰਜਾਬ ਦੀ ਸਿਆਸਤ ਜਿਹੜੀ ਆ ਉਹਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ, ਕਿਉਂਕਿ ਕੋਈ ਵਿਰੋਧ ਕਰਨ ਵਾਲਾ ਵੀ ਤਾਂ ਚਾਹੀਦਾ, ਕੋਈ ਹੱਕ 'ਚ ਖੜਾ ਹੋਣ ਵਾਲਾ ਵੀ ਤਾਂ ਚਾਹੀਦਾ।
ਜੀ
ਜੇ ਸਿਆਸਤ ਵਿੱਚ ਆ ਤਾਂ ਦੂਸਰੀਆਂ ਪਾਰਟੀਆਂ ਵਿਰੋਧ ਕਰਨਗੀਆਂ। ਸਮੱਸਿਆ ਸੁਖਬੀਰ ਬਾਦਲ ਦੇ ਪ੍ਰਧਾਨ ਬਣੇ ਰਹਿਣ ਦੀ ਨਹੀਂ ਹੈਗੀ, ਜਿਹੜੀ ਮੈਨੂੰ ਸਮਝ ਆਉਂਦੀ ਹੈ। ਸੁਖਬੀਰ ਬਾਦਲ ਦੇ ਪ੍ਰਧਾਨ ਬਣੇ ਰਹਿਣ ਦੀ ਸਮੱਸਿਆ ਨਹੀਂ, ਸਮੱਸਿਆ ਇਹ ਹੈ ਜੋ ਅੰਦਰ ਖਾਤੇ ਸਾਡੇ ਕੋਲੇ ਗੱਲਾਂ ਹੁੰਦੀਆਂ ਕਿ ਸੁਖਬੀਰ ਬਾਦਲ ਆਪਣੇ ਲੀਡਰਾਂ ਦੀ ਗੱਲ ਸੁਣਦੇ ਨਹੀਂ ਹੈਗੇ। ਸੋ ਮਸਲਾ ਇੱਥੇ ਆ ਕਿ ਜੋ ਲੀਡਰ ਕਹਿੰਦੇ ਆ ਉਹ ਉਹ ਕਰਦੇ ਨਹੀਂ, ਉਹ ਕਹਿੰਦੇ ਆ ਜੋ ਮੈਂ ਕਹਤਾ ਉਹ ਹੀ ਹੋਣਾ ਹੈਗਾ।
ਸਭ ਤੋਂ ਵੱਡੀ ਐਗਜ਼ਾਮਪਲ ਚਰਨਜੀਤ ਬਰਾੜ ਦੇਖ ਲਓ, ਜਿਹਨੇ ਖੁੱਲ੍ਹ ਕੇ ਬੋਲੇ ਵੀ ਮੈਨੂੰ ਇਹਨਾਂ ਦਾ ਸਮਾਂ ਨਹੀਂ ਦਿੱਤਾ ਗਿਆ। ਕਹਿੰਦੇ ਹਾਲਾਂਕਿ ਮੈਂ ਸਲਾਹਕਾਰ ਹਾਂ, ਮੈਂ ਨਾਲ ਰਿਹਾ ਵੜੈਚ ਸਾਹਿਬ।
ਚਿੱਠੀ ਵੀ ਪਾਈ ਉਹਨਾਂ ਨੇ, ਕਹਿੰਦੇ ਮੈਂ।
ਹਾਂਜੀ, ਕਹਿੰਦੇ ਮੈਂ ਮਜਬੂਰੀ ਚ ਆ ਕੇ ਪਾਈ।
ਅੱਛਾ, ਦੂਸਰੀ ਗੱਲ ਇਹਨਾਂ ਦੀ ਸਭ ਤੋਂ ਵੱਡੀ ਮਿਸਾਲ ਜਿਹੜੀ ਸਾਹਮਣੇ ਆ ਕਿ ਖਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਦੇ ਖਿਲਾਫ ਬੋਲਣਾ ਬਹੁਤ ਮਹਿੰਗਾ ਪਿਆ ਇਹਨਾਂ ਨੂੰ, ਕਈ ਸੀਟਾਂ ਮਰਵਾ ਦਿੱਤੀਆਂ, ਬਾਕੀ ਸਾਰੀਆਂ ਮਰਵਾਤੀਆਂ, ਹੋ ਸਕਦਾ ਇੱਕ ਅੱਧੀ ਸੀਟ ਹੋਰ ਵੀ ਲੈ ਜਾਂਦੇ ਉਹ।
ਜੀ।
ਉਹ ਵੀ ਪਾਰਟੀ ਨੂੰ ਨਹੀਂ ਪੁੱਛਿਆ ਗਿਆ ਬੋਲਣ ਲੱਗਿਆ, ਬਸ ਸ਼ੁਰੂ ਕਰ ਦਿੱਤਾ। ਸੋ ਅਗਰ ਸੁਖਬੀਰ ਬਾਦਲ ਹੋਣੀ ਉਹ ਪਾਰਟੀ ਦੇ ਪ੍ਰਧਾਨ ਰਹਿਣਾ ਚਾਹੁੰਦੇ, ਮੈਨੂੰ ਵਿੱਚੋਂ ਪਤਾ ਇਹ ਲੱਗਿਆ ਸੀ ਕਿ ਸੁਖਬੀਰ ਬਾਦਲ ਤੋਂ ਬਗੈਰ ਪਾਰਟੀ ਦਾ ਪ੍ਰਧਾਨ ਕੋਈ ਬਣ ਹੀ ਨਹੀਂ ਸਕਦਾ।
ਸੁ ਸੁ
ਕਾਰਨ ਕਾਰਨ ਹੈ ਪੈਸਾ।
ਦੂਜੀ ਗੱਲ, ਸੁਖਜਿੰਦਰ ਸਿੰਘ ਰੰਧਾਵਾ ਦਾ ਕਿਸੇ ਨਿੱਜੀ ਚੈਨਲ ਦੇ ਇੰਟਰਵਿਊ ਦੇ ਵਿੱਚ ਵੀ ਗੱਲ ਕੀਤੀ ਸੀ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਬਾਦਲ ਪਰਿਵਾਰ ਦੀ ਲੋੜ ਹੈ, ਜੇ ਸੁਖਬੀਰ ਬਾਦਲ ਬੈਕ ਹੋਣ ਤਾਂ ਪਾਰਟੀ ਖਤਮ ਹੈ ਪੰਜਾਬ ਦੇ ਵਿੱਚ।
ਉਹ ਉਹ ਦੇਖੋ ਸਿਆਸੀ ਬਿਆਨ ਹੈ, ਉਹ ਉਹ ਸਿਆਸੀ ਬਿਆਨ ਹੈ, ਉਹ ਪਤਾ ਨਹੀਂ ਅੰਦਰ ਖਾਤੇ ਕੀ ਗੱਲ ਹੋਵੇ।
ਉਹਨਾਂ ਦਾ ਕੀ ਸੀ, ਫਿਰ ਬਹੁਤ ਵੱਡੀ ਗੱਲ ਸੀ
ਹਾਂਜੀ, ਇੱਕ ਗੱਲ ਸੁੱਟ ਦਿੱਤੀ ਉਹਨਾਂ ਨੇ। ਪਰ ਇਹ ਆ ਕਿ ਸੁਖਬੀਰ ਬਾਦਲ ਹੋਣੀ ਪ੍ਰਧਾਨ ਤਾਂ ਰਹਿਣ, ਪਰ ਉਹਨਾਂ ਨੂੰ ਆਪਣੇ ਜਿਹੜੇ ਆ ਉਹ ਢੰਗ ਬਦਲਣ ਦੀ ਲੋੜ ਹੈ।
ਜੀ।
ਪਾਰਟੀ ਦੇ ਵਿੱਚ ਜਿਵੇਂ ਪਿੱਛੇ ਵੀ ਗੱਲ ਚੱਲੀ, ਇੱਕ ਪ੍ਰੈਜ਼ੀਡੀਅਮ ਬਣਾ ਦਿੱਤਾ ਜਾਵੇ, ਕੁਝ ਬੰਦਿਆਂ ਦੀ, ਸੀਨੀਅਰ ਲੀਡਰਾਂ ਦਾ ਇੱਕ ਕਮੇਟੀ ਬਣਾ ਦਿਓ, ਹਰ ਫੈਸਲਾ ਉਹ ਕਮੇਟੀ ਕਰੇ ਔਰ ਉਸ ਕਮੇਟੀ ਦੇ ਫੈਸਲੇ ਨੂੰ ਸੁਖਬੀਰ ਬਾਦਲ ਐਂਡੋਰਸ ਕਰਨ, ਆਪਣਾ ਵਿੱਚ ਕੁਝ ਨਾ ਪਾਉਣ, ਆਪਣੀ ਹਉਮੈ ਛੱਡ ਦੇਣ, ਪਾਰਟੀ ਬਚ ਸਕਦੀ ਹੈ। ਨਹੀਂ ਤਾਂ ਪਾਰਟੀ ਦੇ ਅੰਦਰ ਤਾਂ ਲੋਕੀ ਇਹ ਵੀ ਕਹਿੰਦੇ ਆ ਕਿ ਜਦੋਂ ਪਾਰਟੀ ਦੀਆਂ ਮੀਟਿੰਗਾਂ ਹੁੰਦੀਆਂ ਨੇ ਔਰ ਉੱਥੇ ਜਥੇਦਾਰ ਸਾਹਿਬ ਬੁਲਾਏ ਜਾਂਦੇ ਨੇ, ਔਰ ਉੱਥੇ ਜਥੇਦਾਰ ਸਾਹਿਬ ਨੂੰ ਇਹ ਵੀ ਪਤਾ ਲੱਗਿਆ, ਹੁਣ ਪਤਾ ਨਹੀਂ ਕਿੰਨੀ ਕੁ ਸੱਚਾਈ ਹੈ ਇਹ ਗੱਲ, ਪਰ ਜਿਹਨੇ ਮੇਰੇ ਨਾਲ ਗੱਲ ਕੀਤੀ ਉਹ ਕਹਿੰਦੇ ਬਾਦਲ, ਸੁਖਬੀਰ ਬਾਦਲ ਹੋਣੀ ਜਥੇਦਾਰ ਸਾਹਿਬ ਨੂੰ ਤੂੰ ਤੂੰ ਕਰਕੇ ਵੀ ਬੋਲ ਲੈਂਦੇ ਨੇ।
ਜੀ,
ਇਹ ਕਿੰਨੀ ਕੁ ਸੱਚਾਈ ਹੈ ਤਾਂ ਨਹੀਂ ਪਤਾ ਹੈਗੀ, ਪਰ ਮੇਰੇ ਕੋਲੇ ਕਿਸੇ ਨੇ ਜਿਹੜੀ ਆ ਉਹ ਗੱਲ ਕੀਤੀ ਹੈ। ਸੋ ਇਸ ਕਰਕੇ ਬਾਦਲ ਸਾਹਿਬ, ਪਾਰਟੀ ਜੇ ਚਲਾਉਣੀ ਹੈ, ਸਿਰੇ ਦੀ ਪਾਰਟੀ ਬਣਾਉਣੀ ਹੈ, ਤਾਂ ਤੁਹਾਨੂੰ ਆਪਣੇ ਲੀਡਰਾਂ ਦੀ ਗੱਲ ਸੁਣਨੀ ਪਏਗੀ, ਮੰਨਣੀ ਪਏਗੀ, ਉਹਨਾਂ ਦੇ ਉੱਤੇ ਥੋਪਣੀ ਨਹੀਂ ਚਾਹੀਦੀ। ਇਹ ਮੌਜੂਦਾ ਸਥਿਤੀ ਹੈ। ਪਹਿਲਾਂ ਤੁਸੀਂ ਸਾਰੇ ਲੀਡਰ ਵੇਖ ਚੁੱਕੇ ਹੋਏ ਹੋ ਕਿੰਨੇ ਵਾਰੀ ਕਿੰਨੇ ਲੀਡਰ ਨਿਕਲੇ ਆ।
ਜੀ,
ਜਿੰਨੇ ਨਿਕਲਣਗੇ ਪਾਰਟੀ ਕਮਜ਼ੋਰ ਹੀ ਹੋਣੀ ਆ। ਔਰ ਇਹ ਕਹਿ ਦਿੰਦੇ ਜੀ ਸਾਨੂੰ ਇਸ ਲੀਡਰ ਦੇ ਜਾਣ ਨਾਲ ਕੋਈ ਫਰਕ ਨਹੀਂ ਪੈਂਦਾ, ਢੀਂਡਸਾ ਸਾਹਿਬ ਦੇ ਜਾਣ ਨਾਲ ਕੋਈ ਫਰਕ ਨਹੀਂ, ਉੱਨੀ ਸੌ ਨੜਿਨਵੇਂ ਚ ਟਿਵਾਣਾ ਚੰਦੂ ਮਾਜਰਾ ਸਾਹਿਬ, ਟੌਹੜਾ ਸਾਹਿਬ ਨੇ ਪਾਰਟੀ ਵੱਖਰੀ ਬਣਾ ਲਈ ਸੀ, ਕੋਈ ਫਰਕ ਨਹੀਂ, ਬ੍ਰਹਮਪੁਰੇ ਦੇ ਨਾਲ ਕੋਈ ਫਰਕ ਨਹੀਂ, ਲਾਲਪੁਰੇ ਦੇ ਨਾਲ ਕੋਈ ਫਰਕ ਨਹੀਂ, ਚੰਦੂ ਮਾਜਰੇ ਦੇ ਨਾਲ ਕੋਈ ਫਰਕ ਨਹੀਂ, ਤਲਵੰਡੀ ਸਾਹਿਬ ਦੇ ਨਾਲ ਕੋਈ ਫਰਕ ਨਹੀਂ, ਬਾਕੀ ਨਿਕਲੇ ਉਹਨਾਂ ਨਾਲ ਕੋਈ ਫਰਕ ਨਹੀਂ। ਕੀ ਤੁਹਾਨੂੰ ਫਰਕ ਨਹੀਂ ਦੱਸਿਆ? ਤਿੰਨ ਤੇ ਆ ਗਏ ਹੋ ਤੁਸੀਂ, ਹਾਲੇ ਵੀ ਇਹ ਬਿਆਨ ਦੋਗੇ? ਸੋ ਪਾਰਟੀ ਪ੍ਰਧਾਨ ਨੂੰ ਸਮਝਣ ਦੀ ਲੋੜ ਹੈ ਕਿ ਵਰਕਰਾਂ ਦੀ ਸੁਣੀ ਜਾਵੇ, ਲੀਡਰਾਂ ਦੀ ਸੁਣੀ ਜਾਵੇ ਔਰ ਸਹਿਮਤੀ ਨਾਲ ਫੈਸਲੇ ਲਏ ਜਾਣ।
ਜੀ। ਸੋ ਦੂਜੀ ਖਬਰ ਤੇ ਗੱਲਬਾਤ ਕਰਾਂਗੇ ਜੀ ਅਰਵਿੰਦ ਕੇਜਰੀਵਾਲ ਨੂੰ ਲੈ ਕੇ। ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਈਡੀ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਤੇ ਉਹ ਜੇਲ੍ਹ ਦੇ ਵਿੱਚ ਬੰਦ ਰਹੇ। ਹਾਲਾਂਕਿ ਕੁਝ ਸਮਾਂ ਪਹਿਲਾਂ ਇੱਕ ਬਿਆਨ ਸਾਹਮਣੇ ਆਇਆ ਸੀਗਾ ਕਿ ਉਹ ਉਹਨਾਂ ਨੂੰ ਰਿਹਾਈ ਹੋ ਗਈ, ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਲੱਡੂ ਵੰਡੇ ਗਏ ਜੀ, ਪਟਾਕੇ ਚਲਾਏ ਗਏ, ਪਰ ਉਹ ਜੇਲ੍ਹ ਦੇ ਵਿੱਚ ਹੀ ਨੇ। ਤੇ ਅੱਜ ਵੀ ਸੁਪਰੀਮ ਕੋਰਟ ਦੇ ਇੱਕ ਫੈਸਲੇ ਨੂੰ ਲੈ ਕੇ ਕਿਹਾ ਗਿਆ ਕਿ ਉਹ ਫੈਸਲਾ ਜਿਉਂ ਦੀ ਤਿਉਂ ਹੀ ਰਹੇਗਾ ਜੀ।
ਮੈਂ ਥੋੜੀ ਜਿਹੀ ਦਰੁਸਤੀ ਕਰਦਾ, ਸੁਪਰੀਮ ਕੋਰਟ ਦਾ ਫੈਸਲਾ ਨਹੀਂ ਹਲੇ ਆਇਆ ਬਿੱਟੂ ਜੀ, ਸਾਡੇ ਦਰਸ਼ਕਾਂ ਨੂੰ ਦੱਸ ਦਿਆਂ। ਮਾਨ ਸਾਹਿਬ ਨੇ ਤੇ ਇਹ ਵੀ ਕਹਿ ਦਿੱਤਾ ਸੀ ਜਿੱਦਣ ਹਾਈ ਕੋਰਟ ਨੇ, ਜਿਵੇਂ ਥੱਲੜੀ ਅਦਾਲਤ ਨੇ, ਰਾਊਜ਼ ਰੈਵਨਿਊ ਕੋਰਟ ਜਿਹੜੀ ਕੋਰਟ ਹੈ ਉਹਨੇ ਜ਼ਮਾਨਤ ਦੇ ਦਿੱਤੀ ਸੀ ਤੇ ਫਿਰ ਉਹ ਹਾਈ ਕੋਰਟ 'ਚ ਚਲੇ ਗਈ ਸੀ ਈਡੀ, ਤਾਂ ਮਾਨ ਸਾਹਿਬ ਨੇ ਕਹਿਤਾ ਸੀ ਵੇਖੋ ਸੱਚ ਦੀ ਜਿੱਤ ਹੋਈ ਹੈ ਔਰ ਹੁਣ ਕੇਜਰੀਵਾਲ ਸਾਹਿਬ ਕਦੇ ਜੇਲ੍ਹ ਨਹੀਂ ਜਾਣਗੇ। ਔਰ ਜਿਵੇਂ ਤੁਸੀਂ ਗੱਲ ਕੀਤੀ ਲੱਡੂ ਵੰਡੇ ਗਏ, ਸਮੇਂ ਤੋਂ ਪਹਿਲਾਂ ਰਿਐਕਟ ਨਹੀਂ ਕਰਨਾ ਚਾਹੀਦਾ। ਸੋ ਅੱਜ ਫਿਰ ਉਹ ਸੁਪਰੀਮ ਕੋਰਟ ਕੋਲੇ ਚਲੇ ਗਏ ਕਿਉਂਕਿ ਹਾਈ ਕੋਰਟ ਨੇ ਕਹਿ ਦਿੱਤਾ ਸੀਗਾ ਕਿ ਇਹਨਾਂ ਦੀ ਜਿਹੜੀ ਜ਼ਮਾਨਤ ਜਿਹੜੀ ਆ ਉਹ ਹੋਏਗੀ, ਪਰ ਦੋ ਤਿੰਨ ਦਿਨ ਦਿਨ ਠਹਿਰ ਕੇ ਕਿਉਂਕਿ ਈਡੀ ਨੇ ਕਿਹਾ ਸੀ ਕਿ ਅਸੀਂ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਪਾਈ ਆ, ਉਹਦਾ ਜਿਹੜਾ ਫੈਸਲਾ ਆ ਲੈਣ ਦਿਓ।
ਜੀ,
ਸੋ ਹਾਈ ਕੋਰਟ ਨੇ ਕਿਹਾ ਕਿ ਠੀਕ ਹੈ। ਸੁਪਰੀਮ ਕੋਰਟ ਨੇ ਕਹਿ ਦਿੱਤਾ ਸੀ ਕਿ ਅਸੀਂ ਇਹਦੇ ਉੱਤੇ ਓਨਾ ਚਿਰ ਫੈਸਲਾ ਨਹੀਂ ਲੈਣਾ ਜਿੰਨਾ ਚਿਰ ਹਾਈ ਕੋਰਟ ਆਪਣਾ ਫਾਈਨਲ ਫੈਸਲਾ ਨਹੀਂ ਦੇ ਦਿੰਦੀ। ਸੋ ਅੱਜ ਹਾਈ ਕੋਰਟ ਨੇ ਫੈਸਲਾ ਦੇ ਦਿੱਤਾ ਔਰ ਉੱਥੇ ਹਾਈ ਕੋਰਟ ਨੇ ਟਿੱਪਣੀ ਵੀ ਕੀਤੀ ਹੈ ਕਿ ਰਾਊਜ਼ ਰੈਵਨਿਊ ਕੋਰਟ ਹੈ ਜਿਹੜੀ ਦਿੱਲੀ ਦੀ, ਉਹਦੇ ਵਿੱਚ ਜੱਜ ਸਾਹਿਬਾਨ ਨੇ, ਲੋਅਰ ਕੋਰਟ ਨੇ ਸਬੂਤਾਂ ਨੂੰ ਸਹੀ ਢੰਗ ਨਾਲ ਨਹੀਂ ਵਾਚਿਆ, ਨਹੀਂ ਵੇਖਿਆ, ਉਹਨਾਂ ਤੇ ਨਜ਼ਰਸਾਨੀ ਨਹੀਂ ਕੀਤੀ। ਸੋ ਇਸ ਕਰਕੇ ਉਹਨਾਂ ਦੀ ਜ਼ਮਾਨਤ ਹੋ ਗਈ ਰੱਦ ਹਾਈ ਕੋਰਟ ਵੱਲੋਂ, ਤੇ ਹੁਣ ਸੁਪਰੀਮ ਕੋਰਟ ਵੀ ਜਿਹੜੀ ਆ ਉਹ ਆਉਣ ਵਾਲੇ ਦਿਨਾਂ ਵਿੱਚ ਫੈਸਲਾ ਇਹੀ ਕਰੇਗੀ। ਹਾਂ, ਇਹ ਵੱਖਰੀ ਗੱਲ ਹੈ ਕਿ ਹੇਠਲੀ ਕੋਰਟ ਦੇ ਫੈਸਲੇ ਨੂੰ ਤੇ ਹਾਈ ਕੋਰਟ ਦੇ ਫੈਸਲੇ ਨੂੰ ਰਿਵਿਊ ਕਰਦੀ ਆ ਸੁਪਰੀਮ ਕੋਰਟ, ਤੇ ਉਹਨਾਂ ਨੂੰ ਕੋਈ ਚੀਜ਼ ਲੱਭ ਜਾਂਦੀ ਹੈ ਵਿੱਚੋਂ ਜੋ ਕੇਜਰੀਵਾਲ ਦੇ ਹੱਕ ਵਿੱਚ ਜਾਵੇ, ਤਾਂ ਫਿਰ ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲ ਸਕਦੀ ਹੈ। ਪਰ ਇਹਦੇ ਨਾਲ ਦੀ ਨਾਲ ਆਪਣੇ ਮਨਜਿੰਦਰ ਸਿੰਘ ਸਿਰਸਾ ਨੇ, ਜੋ ਭਾਰਤੀ ਜਨਤਾ ਪਾਰਟੀ ਦੇ ਲੀਡਰ ਹੈ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਸਪਸ਼ਟ ਪੁਸ਼ਟੀ ਵੀ ਕਰ ਦਿੱਤੀ, ਆ ਵੀ ਆ ਗਏ। ਨਾਲ ਦੀ ਨਾਲ ਇਹ ਵੀ ਹੈ ਪਤਾ ਲੱਗਿਆ ਕਿ ਉਹ ਕਹਿੰਦੇ ਆ ਕਿ ਸਭ ਤੋਂ ਪਹਿਲਾ ਮੁੱਖ ਮੰਤਰੀ ਹੋਊਗਾ ਜੋ ਵੱਧ ਤੋਂ ਵੱਧ ਜੇਲ੍ਹ ਦੇ ਵਿੱਚ ਰਹੇ ਆ। ਗੱਲ ਇਹ ਹੈ ਕਿ ਹਰ ਇੱਕ ਦਾ ਹੱਕ ਹੈ ਕੋਰਟ 'ਚ ਜਾਣਾ, ਕਿਸੇ ਦੇ ਖਿਲਾਫ ਜਾਣਾ, ਉਹਦਾ ਪੇਸ਼ ਕਰਨਾ, ਪਰ ਅਰਵਿੰਦ ਕੇਜਰੀਵਾਲ ਹੋਣਾ ਦੀ ਇੰਨੀ ਲੰਮੀ ਜੇਲ੍ਹ ਦੇ ਵਿੱਚ ਰਹਿਣਾ ਸਵਾਲ ਬੜੇ ਖੜੇ ਕਰਦਾ ਕਿ ਇੱਕ ਤਾਂ ਉਹ ਮੁੱਖ ਮੰਤਰੀ ਨੇ ਦਿੱਲੀ ਦੇ, ਔਰ ਦਿੱਲੀ ਦੀ ਤੁਸੀਂ ਸਮੱਸਿਆ ਵੇਖ ਹੀ ਰਹੇ ਹੋ ਕੀ ਬਣੀ ਹੋਈ ਹੈ, ਪਾਣੀ ਦੀ ਕਿੰਨੀ ਵੱਡੀ ਰਾਜਨੀਤੀ ਉਹਦੇ ਉੱਤੇ ਹੋ ਰਹੀ ਹੈ। ਸੋ ਕੀ ਉਹ ਦੇਸ਼ ਚੋਂ ਭੱਜ ਜਾਣਗੇ ਜਾਂ ਕੀ ਉਹ ਫਾਈਲਾਂ ਲੈ ਕੇ ਕਿਤੇ ਗੜਬੜ ਕਰ ਦੇਣਗੇ? ਇਹ ਸ਼ੱਕ ਹੈ ਈਡੀ ਨੂੰ। ਅਦਾਲਤ ਨੂੰ ਇਹ ਇਸ ਗੱਲ ਦਾ ਯਕੀਨ ਦਵਾ ਦਿੱਤਾ ਗਿਆ, ਤਾਂ ਹੀ ਅਦਾਲਤ ਨੇ ਜਿਹੜੀ ਆ ਉਹ ਜ਼ਮਾਨਤ ਰੱਦ ਕੀਤੀ ਆ। ਪਰ ਇੱਕ ਗੱਲ ਮੈਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਇਹ ਹੋਣੀ ਚਾਹੀਦੀ ਹੈ, ਜੇ ਆਉਣ ਵਾਲੇ ਦਿਨਾਂ ਵਿੱਚ ਕੋਈ ਵਕੀਲ ਇਸ ਗੱਲ ਦੇ ਉੱਤੇ ਸੰਗਿਆਨ ਲੈਂਦੇ ਆ, ਕਿ ਕੇਜਰੀਵਾਲ ਸਾਹਿਬ ਅਗਰ ਬਾਹਰ ਆਉਂਦੇ ਆ ਤਾਂ ਇੱਕ ਗੱਲ ਵੀ ਹੋਰ ਵੀ ਜਿਹੜੀ ਆ ਸਾਡੇ ਲੋਕਤੰਤਰ ਦੇ ਹੱਕ ਵਿੱਚ ਜਾਂਦੀ ਆ ਕਿ ਕਿਸੇ ਨੂੰ ਬਹੁਤ ਦੇਰ ਤੱਕ ਡੱਕਣਾ ਨਹੀਂ ਚਾਹੀਦਾ। ਬਾਹਰ ਉਹ ਫਿਰਦੇ ਆ, ਆਜ਼ਾਦ ਫਿਰਦੇ ਆ, ਜਿਵੇਂ ਪਹਿਲਾਂ ਪਾਬੰਦੀਆਂ ਲਾਈਆਂ ਸੀ ਉਹਨਾਂ ਦੇ ਉੱਤੇ, ਜਿਵੇਂ ਚੋਣਾਂ ਵੇਲੇ ਕਿ ਉਹ ਆਪਣੇ ਦਫ਼ਤਰ ਨਹੀਂ ਜਾਣਗੇ, ਫਾਈਲਾਂ ਨਹੀਂ ਛੱਡਣਗੇ, ਇਸ ਤਰ੍ਹਾਂ ਦੀਆਂ ਪਾਬੰਦੀਆਂ ਲਾਈਆਂ ਜਾ ਸਕਦੀਆਂ ਨੇ।
ਜੀ,
ਬਾਕੀ ਕੋਰਟ ਜੋ ਫੈਸਲਾ ਕਰੇਗੀ ਉਹਦੇ ਤਾਂ ਤਾਂ ਸਾਰਿਆਂ ਨੂੰ ਜਿਹੜਾ ਉਹ ਸਿਰ ਝੁਕਾਉਣਾ ਪੈਂਦਾ। ਸੋ ਇਹ ਸੌ ਕਰੋੜ ਦਾ ਘੁਟਾਲਾ ਹੈ ਜੋ ਦਿੱਲੀ ਦੇ ਵਿੱਚ ਹੋਇਆ ਸੀ, ਔਰ ਉਹਦੇ ਵਿੱਚ ਮਨੀਸ਼ ਸਿਸੋਦੀਆ ਅੰਦਰ ਨੇ, ਸਤਿੰਦਰ ਜੈਨ ਇੱਕ ਹੋਰ ਮਾਮਲੇ 'ਚ ਅੰਦਰ ਨੇ, ਸੀਬੀਆਈ ਨੂੰ ਜਿਹੜੀ ਹੈ ਉਹ ਜਾਂਚ ਦੇ ਦਿੱਤੀ ਗਈ ਆ ਉੱਥੋਂ ਦੀਆਂ ਆਮ ਆਦਮੀ ਕਲੀਨਿਕਾਂ ਦੇ ਲਈ ਉੱਥੋਂ ਦੇ ਗਵਰਨਰ ਸਾਹਿਬ ਨੇ ਔਰ ਜਿਹੜੀ ਦਿੱਲੀ ਵਿੱਚ ਪਾਲਿਸੀ ਲਾਗੂ ਹੋਈ ਆ ਉਹਦੇ ਸਬੰਧ ਵਿੱਚ ਇਹ ਅੰਦਰ ਨੇ, ਔਰ ਉਹੀ ਪਾਲਿਸੀ ਪੰਜਾਬ 'ਚ ਵੀ ਲਾਗੂ ਹੋਈ ਹੈ।
ਜੀ,
ਔਰ ਇਹ ਕਿਹਾ ਜਾਂਦਾ ਹੈ ਕਿ ਜੇ ਪੰਜਾਬ ਦੇ ਵਿੱਚ ਵੀ ਜਿਹੜੀ ਇਨਕੁਆਇਰੀ ਹੋਏਗੀ ਤਾਂ ਪੰਜਾਬ ਵਿੱਚ ਵੀ ਵੱਡੇ ਵੱਡੇ ਲੀਡਰਾਂ ਤੇ ਗਾਜ਼ ਗਿਰ ਸਕਦੀ ਹੈ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਕਿਸਾਨੀ ਆਗੂ ਸਰਵਨ ਸਿੰਘ ਪੰਧੇਰ ਹੋਣਾ ਜੀ ਨੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਘੇਰਿਆ ਜੀ।
ਭਗਵੰਤ ਮਾਨ ਹੋਣਾ ਨੇ ਪਿਛਲੇ ਸਾਲ ਜਿਹੜਾ ਸਟੇਟ ਲੈਵਲ ਦਾ ਆਜ਼ਾਦੀ ਫੰਕਸ਼ਨ ਹੁੰਦਾ ਪਟਿਆਲੇ ਦੇ ਵਿੱਚ ਹੋਇਆ ਸੀ, ਔਰ ਉਹਨਾਂ ਨੇ ਕਿਹਾ ਸੀ, ਕਿਉਂਕਿ ਉਦੋਂ ਮੁੱਦਾ ਬੜਾ ਭਖਿਆ ਸੀ ਨਸ਼ਿਆਂ ਦਾ, ਤਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਇੱਕ ਸਾਲ ਦੇ ਅੰਦਰ ਅੰਦਰ ਮੈਨੂੰ ਪੰਦਰਾਂ ਅਗਸਤ ਦਾ ਟਾਈਮ ਦੇ ਦਿਓ, ਪੰਜਾਬ ਚੋਂ ਨਸ਼ੇ ਖਤਮ ਕਰ ਦਿੱਤੇ ਜਾਣਗੇ।
ਜੀ
ਸੋ ਬਹੁਤ ਚੰਗੀ ਗੱਲ ਹੈ, ਟਾਰਗੇਟ ਮਿੱਥ ਕੇ ਅਗਰ ਸਰਕਾਰਾਂ ਚੱਲਣ ਤਾਂ ਫੇਰ ਸਭ ਕੁਝ ਸੰਭਵ ਹੈ। ਪਰ ਕੀ ਮਹੀਨੇ ਰਹਿ ਗਏ ਆ ਦੋ, ਕੀ ਇਹਨਾਂ ਦੋ ਮਹੀਨਿਆਂ ਦੇ ਵਿੱਚ ਪੰਜਾਬ ਸਰਕਾਰ ਜਿਹੜੇ ਹਿਸਾਬ ਨਾਲ ਤੇਜ਼ੀ ਵਿਖਾ ਰਹੀ ਹੈ ਕਿ ਸਮਗਲਰਾਂ ਦੇ ਜਿਹੜੇ ਆ ਉਹ ਘਰਾਂ ਜਾਇਦਾਦ ਕੁਰਕੀਆਂ ਕਰ ਲਓ, ਉਹਨਾਂ ਨੂੰ ਫੜ ਲਓ, ਮੁਕਾਬਲੇ ਹੋਣੇ ਸ਼ੁਰੂ ਹੋ ਗਏ ਹੋਏ ਆ, ਔਰ ਹੁਣ ਜਿਹੜੇ ਹਿਸਾਬ ਨਾਲ ਪੁਲਿਸ ਐਕਟਿਵ ਹੋਈ ਹੋਈ ਆ, ਤਾਂ ਕੀ ਸੱਚਮੁੱਚ ਸਮਗਲਰਾਂ ਨੂੰ ਫੜ ਕੇ ਅੰਦਰ ਕੀਤਾ ਜਾਊਗਾ ਜਾਂ ਵਿਚਾਰੇ ਉਹ ਲੋਕ ਵੀ ਫਸ ਜਾਣਗੇ ਜਿਹੜੇ ਮਾੜੀ ਮੋਟੀ ਜਿਹੜੀ ਆ ਉਹ ਕਿਤੇ ਲੈ ਕੇ ਚਿੱਟਾ ਖਾਂਦੇ ਆ?
ਜੀ।
ਕਿਉਂਕਿ ਜਿਹੜਾ ਸਮਗਲਰ ਨੇ, ਵੱਡੀਆਂ ਮੱਛੀਆਂ ਨੇ, ਉਹਨਾਂ ਨੇ ਆਪਣੇ ਸੁਰੱਖਿਆ ਪ੍ਰਬੰਧ ਬੜੇ ਵਧੀਆ ਪੱਧਰ ਤੇ ਰੱਖੇ ਹੁੰਦੇ ਆ। ਭਗਵੰਤ ਮਾਨ ਉਹਨਾਂ ਨੇ ਕਹਿ ਦਿੱਤਾ ਕਿ ਜਿਹੜੇ ਪੁਲਿਸ ਦੇ ਵਿੱਚ ਵੀ ਕੁਝ ਲੋਕ ਜਿਹੜੀਆਂ ਕਾਲੀਆਂ ਭੇਡਾਂ ਨੇ ਉਹ ਵੀ ਰਲੇ ਹੋਏ ਆ ਮਾਫੀਆ ਦੇ ਨਾਲ। ਸੋ ਸ਼ੱਕ ਦੀ ਸੂਈ ਜਿਹੜੀ ਆ ਪੁਲਿਸ ਵੱਲ ਕਰਤੀ। ਹੁਣ ਸਾਰੇ ਤਾਂ ਇਸ ਤਰ੍ਹਾਂ ਦੇ ਨਹੀਂ ਹੈਗੇ ਨਾ, ਤਬਾਦਲੇ ਹੋ ਗਏ। ਇਹ ਗੱਲ ਜ਼ਰੂਰ ਹੈ ਕਿ ਕਿਤੇ ਨਾ ਕਿਤੇ, ਕਿਉਂਕਿ ਕਈ ਪੁਲਿਸ ਅਫਸਰ ਜਿਹੜੇ ਆ ਉਹ ਰਾਜਮੀਤ ਵਰਗੇ ਜਿਹੜੇ ਆ ਉਹ ਇਹਨਾਂ ਚੱਕਰਾਂ 'ਚ ਫਸੇ ਹੋਏ ਆ, ਪਰਮਜੀਤ ਹੈ, ਹੋਰ ਕਿਹੜੇ ਅਫਸਰ ਜਿਹੜੇ ਆ, ਜਗਦੀਸ਼ ਭੋਲਾ ਇਸ ਸਿਲਸਿਲੇ ਦੇ ਵਿੱਚ ਅੰਦਰ ਹੈਗਾ।
ਜੀ
ਪਰ ਗੱਲ ਇਹ ਹੈਗੀ ਆ ਕਿ ਨਸ਼ਾ ਖਤਮ ਕਦੋਂ ਹੋਊਗਾ? ਤਰਨ ਤਾਰਨ ਦੇ ਵਿੱਚ ਲੇਟੈਸਟ ਘਟਨਾ ਹੋਈ ਹੈ ਜਿੱਥੇ ਇੱਕ ਮੁੰਡਾ ਮਰ ਗਿਆ ਨਸ਼ਾ ਕਰਦਾ ਚਿੱਟਾ ਲੈ ਕੇ। ਇੱਕ ਕੁੜੀ ਦੀ ਆ ਰਹੀ ਹੈ, ਕੁੜੀ ਰੋ ਰਹੀ ਹੈ, ਫੜੀ ਹੋਈ ਹੈ ਪੁਲਿਸ ਨੇ, ਔਰ ਉਹ ਕਰੀ ਮੈਨੂੰ ਚਿੱਟਾ ਲਿਆ ਦਿਓ, ਕਹਿੰਦੀ ਮੈਂ ਚਿੱਟਾ ਲੈਣ ਆਈ ਹਾਂ ਕਿਤੋਂ, ਪੰਜ ਸੌ ਰੁਪਏ ਦਾ ਚਿੱਟਾ ਲੈਣਾ ਆਈ, ਲੇਡੀ ਕਹਿ ਰਹੀ ਹੈ। ਸੋ ਹੁਣ ਸਥਿਤੀ ਇਹ ਹੈ ਕਿ ਕੀ ਪੰਦਰਾਂ ਅਗਸਤ ਤੱਕ ਇਹਨਾਂ ਦਿਨਾਂ ਦੇ ਐਡਾ ਵੱਡਾ ਮਾਫੀਆ ਪੰਦਰਾਂ ਵੀਹਾਂ ਦਿਨਾਂ, ਮਹੀਨੇ ਦੇ ਦੋ ਮਹੀਨਿਆਂ 'ਚ ਤੋੜਿਆ ਜਾ ਸਕਦਾ? ਇਹਦੇ ਉੱਤੇ ਸਰਵਣ ਪੰਧੇਰ ਹੋਣਾ ਨੇ ਜਿਹੜਾ ਉਹ ਕਿਸਾਨ ਆਗੂ ਨੇ, ਉਹਨਾਂ ਨੇ ਕਿਹਾ ਹੈ ਕਿ ਜਿਹੜੇ ਹਿਸਾਬ ਨਾਲ ਤੁਸੀਂ ਬਿਆਨ ਦੇ ਰਹੇ ਹੋ, ਕਾਰਵਾਈ ਕਰਦੇ ਪਏ ਹੋ ਕਿ ਨਸ਼ਾ ਖਤਮ ਕਰ ਦਿੱਤਾ ਜਾਊਗਾ, ਜੇ ਨਸ਼ਾ ਨਹੀਂ ਖਤਮ ਕੀਤਾ ਜਾਂਦਾ ਤਾਂ ਫਿਰ ਮਾਨ ਸਾਹਿਬ ਇਹ ਤੁਹਾਡਾ ਡਰਾਮਾ ਹੀ ਸਮਝਿਆ ਜਾਊਗਾ। ਇਹ ਬਿਆਨ ਨੂੰ ਤੁਸੀਂ ਇਸ ਢੰਗ ਨਾਲ ਨਾ ਲਵੋ ਕਿ ਉਹਨਾਂ ਨੇ ਉਹਨਾਂ ਦੀ ਬੜੀ ਨਿੰਦਿਆ ਕੀਤੀ ਹੈ। ਗੱਲ ਇਹ ਆ ਕਿ ਉਹ ਉਹਨਾਂ ਨੇ ਜਿਹੜਾ ਬਿਆਨ ਦਿੱਤਾ, ਉਹਨਾਂ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਆ, ਉਹਨਾਂ ਨੇ ਐਕਟਿਵ ਕੀਤਾ, ਚੁੰਡੀ ਵੱਢੀ ਆ, ਭਾਈ ਇਸ ਪਾਸੇ ਆਓ ਨਹੀਂ ਤਾਂ ਤੁਹਾਡੀਆਂ ਲੋਕਾਂ ਦੇ ਵਿੱਚ ਖਿੱਲੀਆਂ ਉੱਡਣਗੀਆਂ, ਕਿਉਂਕਿ ਜਿਹੜੀ ਉਹ ਦਸ ਜੁਲਾਈ ਨੂੰ ਜਿਮਨੀ ਚੋਣ ਆ ਰਹੀ ਆ, ਕੁਛ ਕਰਕੇ ਵਿਖਾਓ ਜਿਮਨੀ ਚੋਣ। ਭਗਵੰਤ ਮਾਨ ਉਹਨਾਂ ਨੇ ਕਿਹਾ ਮੈਂ ਜਿੱਤਣੀ ਜਿੱਤਣੀ ਆ। ਔਰ ਇਹ ਜਿਹੜੀ ਕਵਾਇਦ ਹੋ ਰਹੀ ਆ ਨਸ਼ਿਆਂ ਵਾਲੀ, ਇਹ ਵੀ ਉਸੇ ਨੂੰ ਵੇਖ ਕੇ ਹੀ ਹੋ ਰਹੀ ਆ ਕਿ ਲੋਕਾਂ ਦੇ ਵਿੱਚ ਇੰਪ੍ਰੈਸ਼ਨ ਕਢਾ ਦਿਓ ਕਿ ਬੜਾ ਕੁਝ ਹੋ ਰਿਹਾ।
ਜੀ
ਉਸ ਤੋਂ ਬਾਅਦ ਅਗਰ ਪੰਦਰਾਂ ਅਗਸਤ ਤੋਂ ਪਹਿਲਾਂ ਪੰਜਾਬ ਦਾ ਸਾਰਾ ਸਫਾਇਆ ਹੋ ਜਾਏ ਨਸ਼ਿਆਂ ਦੇ ਨਾਲ, ਤੇ ਸੱਚਮੁੱਚ ਸਾਰਾ ਪੰਜਾਬ ਮਾਨ ਸਾਹਿਬ ਤੁਹਾਡੇ ਅੱਗੇ ਸਲਾਮ ਕਰੇਗਾ।
ਜੀ।
ਸੋ ਨਾਲ ਹੀ ਗੱਲ ਕਰਦੇ ਹਾਂ, ਜੇ ਲੋਕ ਸਭਾ ਦੇ ਵਿੱਚ ਪੰਜਾਬ ਦੇ ਜਿਹੜੇ ਜਿੱਤੇ ਹੋਏ ਲੋਕ ਸਭਾ ਦੇ ਮੈਂਬਰ, ਉਹਨਾਂ ਵੱਲੋਂ ਸਹੁੰ ਚੁੱਕੀ ਗਈ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਉੱਥੇ ਨਹੀਂ ਪਹੁੰਚ ਸਕੇ ਕਿਉਂਕਿ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਾਰਲੀਮੈਂਟ ਦੇ ਵਿੱਚ ਪਹੁੰਚਦੇ ਨੇ ਤੇ ਆਪਣੇ ਜਿੱਤੇ ਹੋਏ ਉਮੀਦਵਾਰਾਂ ਦੀ ਸ਼ਲਾਘਾ ਕਰਦੇ ਨੇ ਜੀ।
ਆ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਤਿੰਨ ਆਵਾਜ਼ਾਂ ਭੇਜੀਆਂ ਨੇ। ਮਾਨ ਸਾਹਿਬ, ਸ਼ਾਇਦ ਮੈਂ ਪਹਿਲੇ ਪ੍ਰੋਗਰਾਮ 'ਚ ਵੀ ਕਿਹਾ ਸੀ ਕਿ ਤਿੰਨ ਆਵਾਜ਼ਾਂ ਨਹੀਂ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਜੇ ਉੱਥੇ ਗਏ ਹੋ ਤੁਸੀਂ ਪਾਰਲੀਮੈਂਟ ਵਿੱਚ ਸ਼ਾਬਾਸ਼ ਦੇਣ ਉਹਨਾਂ ਨੂੰ, ਤਾਂ ਤੁਹਾਨੂੰ ਬਾਕੀਆਂ ਨੂੰ ਵੀ ਸ਼ਾਬਾਸ਼ ਦੇਣੀ ਚਾਹੀਦੀ ਸੀ।
ਦੇਣੀ ਚਾਹੀਦੀ ਹੈ
ਤੁਸੀਂ ਜਦੋਂ ਸ਼ੰਭੂ ਟੱਪ ਗਏ ਹੋ ਨਾ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਉੱਥੇ ਆਮ ਆਮ ਆਦਮੀ ਪਾਰਟੀ ਦੇ ਜਿਹੜੇ ਆ ਪ੍ਰਧਾਨ ਬਣ ਕੇ ਨਹੀਂ ਗਏ ਪੰਜਾਬ ਦੇ, ਤੁਸੀਂ ਤੁਹਾਨੂੰ ਸਾਰਿਆਂ ਨੂੰ ਸ਼ਾਬਾਸ਼ ਵਧਾਈ ਦੇਣੀ ਚਾਹੀਦੀ ਸੀ, ਕਿਉਂਕਿ ਇੱਕ ਗੱਲ ਬਹੁਤ ਵਧੀਆ ਹੋਈ ਆ ਕਿ ਸਾਰੇ ਹੀ ਮੈਂਬਰਾਂ ਨੇ, ਕਿਉਂਕਿ ਡਿਬਰੂਗੜ੍ਹ ਤੋਂ ਅੰਮ੍ਰਿਤਪਾਲ ਹੋਣੀ ਨਹੀਂ ਆ ਸਕੇ, ਸੋ ਇਸ ਕਰਕੇ ਬਾਕੀ ਸਾਰੇ ਬਾਰਾਂ ਦੇ ਬਾਰਾਂ ਮੈਂਬਰਾਂ ਨੇ ਪੰਜਾਬੀ 'ਚ ਸਹੁੰ ਚੁੱਕੀ ਹੈ। ਇਹ ਬਹੁਤ ਵਧੀਆ ਗੱਲ ਹੈ, ਕਿਉਂਕਿ ਜਿਸ ਦਿਨ ਰਵਨੀਤ ਬਿੱਟੂ ਹੋਣਾ ਨੇ ਮੰਤਰੀ ਦੀ ਸਹੁੰ ਚੁੱਕੀ ਸੀ, ਉਹਨਾਂ ਨੇ ਇੰਗਲਿਸ਼ ਦੇ ਵਿੱਚ ਚੁੱਕੀ ਸੀ, ਤੇ ਉਦੋਂ ਬੜਾ ਅਜੀਬ ਲੱਗਿਆ ਕਿ ਤੁਸੀਂ ਪੰਜਾਬੀ ਚੁੱਕੋ।
ਜੀ।
ਪੰਜਾਬੀ ਸਾਡੀ ਮਾਂ ਜਿਹੜੀ ਆ ਮਾਣ ਵਾਲੀ ਭਾਸ਼ਾ ਹੈ, ਬਾਬਾ ਫਰੀਦ, ਬਾਬਾ ਨਾਨਕ, ਬੁੱਲੇ ਸ਼ਾਹ, ਵਾਰਿਸ ਦੀ ਭਾਸ਼ਾ ਹੈਗਾ। ਇਹਨਾਂ 'ਚ ਕਿੰਨਾ ਸਾਹਿਤ ਰਚਿਆ ਪਿਆ ਸਾਡੇ ਕੋਲੇ। ਇਸ ਭਾਸ਼ਾ ਨੂੰ ਜੇ ਅਸੀਂ ਨਹੀਂ ਪ੍ਰਮੋਟ ਕਰਾਂਗੇ ਤੇ ਹੋਰ ਕੌਣ ਕਰੇਗਾ? ਸੋ ਦੂਸਰੀ ਗੱਲ ਕਿ ਮਾਨ ਸਾਹਿਬ, ਉੱਥੇ ਇਹਨਾਂ ਲੀਡਰਾਂ ਨੂੰ ਸ਼ੰਭੂ ਤੋਂ ਬਾਅਦ ਜਦੋਂ ਨਿਕਲ ਜਾਂਦੇ ਆ ਨਾ, ਤਾਂ ਇਹ ਪੰਜਾਬ ਦੇ ਨੁਮਾਇੰਦੇ ਆ, ਪੰਜਾਬ ਦੀ ਆਵਾਜ਼ ਇੱਕ ਬਣ ਕੇ ਚੁੱਕਣਗੇ, ਜਿਵੇਂ ਪੰਜਾਬੀ ਦੇ ਵਿੱਚ ਸਹੁੰ ਚੁੱਕ ਕੇ ਇੱਕ ਮੁੱਠਤਾ ਵਿਖਾਈ ਹੈ, ਇਸੇ ਤਰ੍ਹਾਂ ਪੰਜਾਬ ਦੇ ਬਾਕੀ ਮੁੱਦੇ ਆ, ਐਸ ਵਾਈ ਐਲ ਦਾ ਮੁੱਦਾ, ਚੰਡੀਗੜ੍ਹ ਦਾ ਮੁੱਦਾ, ਬੀ ਬੀ ਐਮ ਬੀ ਦਾ ਮੁੱਦਾ, ਪੰਜਾਬੀ ਬੋਲਦੇ ਭਾਸ਼ਾ ਦਾ ਮੁੱਦਾ, ਬੰਦੀ ਸਿੱਖਾਂ ਦੀ ਰਿਹਾਈ ਦਾ ਮੁੱਦਾ, ਅੰਮ੍ਰਿਤਪਾਲ ਦੀ ਰਿਹਾਈ ਦਾ ਵੀ ਮੁੱਦਾ ਕਿ ਤੁਸੀਂ ਉਹਨਾਂ ਨੂੰ ਐਨ ਐਸ ਐਸ ਤੇ ਲਾਇਆ ਪਰ ਡਿਬਰੂਗੜ੍ਹ ਭੇਜ ਦਿੱਤਾ, ਉਹਦੇ ਮਾਪਿਓ ਰੋਜ਼ ਦਿਹਾੜੀ ਉੱਥੇ ਕਿਵੇਂ ਮਿਲਣ ਜਾ ਸਕਦੇ ਆ?
ਜੀ।
ਇਹੋ ਜਿਹੇ ਮਸਲੇ ਹੋਰ ਬੜੇ ਹੋਣਗੇ। ਨਸ਼ਿਆਂ ਦਾ ਮੁੱਦਾ, ਪੰਜਾਬ ਦੇ ਫੰਡਾਂ ਦਾ ਰੋਕਿਆ ਹੋਇਆ ਮੁੱਦਾ ਹੈਗਾ, ਪੰਜਾਬ ਦੀ ਡਿਵੈਲਪਮੈਂਟ ਦਾ, ਡਰੋਨ ਦਾ, ਪਾਕਿਸਤਾਨ ਨਾਲ ਲੱਗਦੇ ਜਿਹੜੇ ਬਾਰਡਰ ਦਾ ਮਸਲਾ ਹੈ। ਇਹ ਤੇਰਾਂ ਦੇ ਤੇਰਾਂ ਰਲ ਕੇ ਮੁੱਦਾ ਚੁੱਕਣਗੇ ਤਾਂ ਫਿਰ ਕੁਝ ਬਣੂਗਾ, ਤੇ ਜੇ ਤਿੰਨਾਂ ਤਿੰਨ ਹੀ ਆਵਾਜ਼ਾਂ ਰਹਿ ਗਈਆਂ ਤੇ ਇਹਦਾ ਫਾਇਦਾ ਜਿਹੜਾ ਉਹ ਪਾਰਟੀਆਂ ਜ਼ਰੂਰ ਉਠਾਉਣਗੀਆਂ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ, ਕਾਂਗਰਸ ਪ੍ਰਧਾਨ ਨੇ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਨਾਲ ਸੁਖਪਾਲ ਸਿੰਘ ਖਹਿਰਾ ਵੱਲੋਂ ਹੁਣ ਮੁੱਦਾ ਚੁੱਕਿਆ ਗਿਆ ਹਸਪਤਾਲਾਂ ਦੇ ਵਿੱਚ ਭਰਤੀਆਂ ਨੂੰ ਲੈ ਕੇ ਜੀ।
ਇਹ ਦੇਖੋ, ਪੰਜਾਬ ਦੇ ਵਿੱਚ ਸਿਹਤ ਸਿਸਟਮ ਹੈ ਜਿਹੜਾ ਉਹ ਥ੍ਰੀ ਟਾਇਰ ਸਿਸਟਮ ਹੈਗਾ। ਪਹਿਲਾਂ ਸਾਡੀਆਂ ਜਿਹੜੀਆਂ ਡਿਸਪੈਂ ਪ੍ਰਾਇਮਰੀ ਡਿਸਪੈਂਸਰੀਜ਼ ਨੇ, ਫਿਰ ਜਿਹੜੇ ਹਸਪੀਟਲ ਨੇ ਤਹਿਸੀਲ ਲੈਵਲ ਤੇ, ਫਿਰ ਡਿਸਟ੍ਰਿਕਟ ਲੈਵਲ ਤੇ ਆ, ਔਰ ਉਸ ਤੋਂ ਵੱਡੇ ਹਸਪੀਟਲ ਜਿਹੜੇ ਆ ਜਿਹੜੇ ਆ ਚੰਡੀਗੜ੍ਹ ਹੈ ਜਿਵੇਂ।
ਜੀ।
ਸੋ ਇਹਨਾਂ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਡਾਕਟਰਾਂ ਦੀਆਂ ਭਰਤੀਆਂ ਨਹੀਂ ਹੋਈਆਂ, ਔਰ ਸੁਖਪਾਲ ਖਹਿਰਾ ਜੋ ਕਿ ਐਮ ਐਲ ਏ ਨੇ ਭੁਲੱਥ ਤੋਂ, ਉਹਨਾਂ ਨੇ ਆਪਣੇ ਟਵੀਟ ਕੀਤਾ, ਉਹਨਾਂ ਨੇ ਉਹਨਾਂ ਕਿਹਾ ਕਿ ਸੰਗਰੂਰ ਦੇ ਵਿੱਚ ਇੱਕ ਸੌ ਸਤਾਰਾਂ ਮੈਡੀਕਲ ਅਫਸਰਾਂ ਦੀਆਂ ਪੋਸਟਾਂ ਚੋਂ ਪਚਾਸੀ ਖਾਲੀ ਨੇ। ਦੂਸਰੀ ਖਬਰ, ਇਹ ਖਬਰ ਇਹ ਖਬਰ ਟ੍ਰਿਬਿਊਨ ਦੀ ਖਬਰ ਹੈਗੀ ਹੈ ਕੱਲ੍ਹ ਦੀ, ਔਰ ਇੱਕ ਅੱਜ ਦੀ ਖਬਰ ਹੈ ਟ੍ਰਿਬਿਊਨ ਦੀ। ਉਹਨਾਂ ਕਿਹਾ ਫਿਰੋਜ਼ਪੁਰ ਦੇ ਵਿੱਚ ਛਪੰਜਾ ਮੈਡੀਕਲ ਪੋਸਟਾਂ ਖਾਲੀ ਪਈਆਂ ਹੋਈਆਂ ਨੇ, ਤੇ ਜਦੋਂ ਏਡੀ ਵੱਡੀ ਪੱਧਰ ਤੇ ਪੋਸਟਾਂ ਖਾਲੀ ਹੋਣਗੀਆਂ ਤਾਂ ਲੋਕਾਂ ਨੂੰ ਸਿਹਤ ਸਹੂਲਤਾਂ ਕਿਵੇਂ ਮਿਲਣਗੀਆਂ? ਔਰ ਇਹ ਦੋਸ਼ ਲੱਗਦੇ ਰਹੇ ਆ ਕਿ ਆਮ ਆਦਮੀ ਪਾਰਟੀ, ਆਮ ਆਦਮੀ ਕਲੀਨਿਕਾਂ ਨੇ ਜਿਹੜੀਆਂ, ਉਹਦੇ ਵਿੱਚ ਦੂਸਰੇ ਵਿਭਾਗਾਂ, ਆਪਣੇ ਡਿਸਪੈਂਸਰੀਆਂ ਵਗੈਰਾ ਚੋਂ ਸਟਾਫ ਲੈ ਕੇ ਉੱਥੇ ਲਾਇਆ ਗਿਆ, ਹੁਣ ਉਹਨਾਂ ਨੂੰ ਕਿਤੇ ਹੋਰ ਭੇਜਿਆ ਜਾ ਰਿਹਾ। ਟੈਂਪਰੇਰੀ ਦੋਸ਼ ਲੱਗਦੇ ਰਹੇ ਨੇ ਕਿ ਆਮ ਆਦਮੀ ਕਲੀਨਿਕਾਂ ਨੇ ਜਿਹੜੀਆਂ, ਉਹਦਾ ਵੀ ਮਾੜਾ ਹਾਲ ਹੈ। ਹਾਲਾਂਕਿ ਮਾਨ ਸਾਹਿਬ ਕਹਿੰਦੇ ਆ ਕਿ ਇੱਕ ਕਰੋੜ ਤੋਂ ਵੱਧ ਲੋਕਾਂ ਨੇ ਫਾਇਦਾ ਉਠਾ ਲਿਆ, ਚੰਗੀ ਗੱਲ ਹੈ। ਲੋਕਾਂ ਤੱਕ ਸਿਹਤ ਸਹੂਲਤਾਂ, ਲੋਕਾਂ ਤੱਕ ਸਕੂਲਾਂ ਦੀਆਂ ਸਹੂਲਤਾਂ, ਸਿੱਖਿਆ ਦੀਆਂ ਤੇ ਸੜਕ ਆਵਾਜਾਈ ਤੇ ਬਿਜਲੀ ਤੇ ਇਹੋ ਜਿਹੇ ਸਿਸਟਮ ਜੇ ਤੁਸੀਂ ਪਹੁੰਚਾ ਦੋਗੇ, ਲੋਕ ਇਹੀ ਚਾਹੁੰਦੇ ਆ, ਹੋਰ ਕੁਝ ਨਹੀਂ ਚਾਹੁੰਦੇ ਹੈਗੇ। ਸੋ ਮੈਡੀਕਲ ਸਹੂਲਤਾਂ ਜਿਹੜੀਆਂ ਨੇ ਉਹਨਾਂ ਦਾ ਜੇ ਇੰਨਾ ਮਾੜਾ ਹਾਲ ਹੈ ਤੇ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਇਹਦੇ ਉੱਤੇ ਫੈਸਲਾ ਕਰਨਾ ਚਾਹੀਦਾ ਹੈ। ਲੋਕਾਂ ਨੂੰ ਘਰ ਬੈਠਿਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਸਿਰਫ ਤੇ ਸਿਰਫ ਜਿਹੜਾ ਕਿਹਾ ਜਾਂਦਾ, ਸੁਖਬੀਰ ਬਾਦਲ ਹੋਣਾ ਨੇ ਵੀ ਕਿਹਾ ਸੀ ਕਿ ਸਾਡੇ ਸੁਵਿਧਾ ਕੇਂਦਰਾਂ ਨੂੰ ਰੰਗ ਕਰਕੇ ਉੱਥੇ ਫੋਟੋਆਂ ਲਾਤੀਆਂ ਮਾਨ ਸਾਹਿਬ ਨੇ। ਇਸੇ ਤਰ੍ਹਾਂ ਕਾਂਗਰਸ ਨੇ ਵੀ ਕਿਹਾ ਸੀ ਕਿ ਇਹਨਾਂ ਦੇ ਹੀ ਬਣਾਏ ਹੋਏ ਜਿਹੜੇ ਸਮਾਰਟ ਸਕੂਲ ਆ ਉਹਨਾਂ ਨੂੰ ਰੰਗ ਕਰਕੇ ਸਕੂਲ ਬਣਾ ਦਿੱਤਾ ਸੀ, school of eminence. So ground level ਤੇ ਡਿਵੈਲਪਮੈਂਟ ਹੋਣੀ ਚਾਹੀਦੀ ਆ, ਔਰ ਜੇ ਤੁਸੀਂ ਕਰ ਰਹੇ ਹੋ ਤੇ ਚੰਗੀ ਗੱਲ ਹੈ, ਲੋਕਾਂ ਦੇ ਸਾਹਮਣੇ ਵੀ ਜਿਹੜੀ ਆ ਉਹ ਆਉਣੀ ਚਾਹੀਦੀ ਆ, ਔਰ ਵਿਰੋਧੀ ਧਿਰਾਂ ਨੂੰ ਫਿਰ ਇਸ ਤਰ੍ਹਾਂ ਦੇ ਇਲਜ਼ਾਮ ਲਾਉਣ ਦਾ ਮੌਕਾ ਨਹੀਂ ਮਿਲਣਾ ਚਾਹੀਦਾ।
ਜੀ। ਸੋ ਦੂਜੇ ਪਾਸੇ ਕਾਂਗਰਸ ਦੇ ਨੈਸ਼ਨਲ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ ਵੱਲੋਂ ਅੱਜ ਰਾਤ ਨੂੰ ਉਹਨਾਂ ਦੀ ਰਿਹਾਇਸ਼ ਤੇ ਅੱਠ ਵਜੇ ਮੀਟਿੰਗ ਹੋਵੇ ਜੀ ਕਾਂਗਰਸ ਦੀ।
ਜੀ। ਸਪੀਕਰ ਦੀ ਪਹਿਲੀ ਵਾਰੀ ਚੋਣ ਹੋਣ ਰਹੀ ਹੈ ਜੀ, ਤੇ ਇਹ ਹਾਲਾਂਕਿ ਮੋਦੀ ਜੀ ਨੇ ਕੱਲ੍ਹ ਸਵੇਰੇ ਜਦੋਂ ਪਾਰਲੀਮੈਂਟ ਸ਼ੁਰੂ ਹੋਈ ਤਾਂ ਪ੍ਰੈਸ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਸਹਿਮਤੀ ਦੇ ਨਾਲ ਸਰਕਾਰ ਚਲਾਵਾਂਗੇ, ਕਿਉਂਕਿ ਸਹਿਮਤੀ ਤੋਂ ਬਗੈਰ ਚੱਲਣੀ ਨਹੀਂ, ਐਨਡੀਏ ਨਾਲ ਹੈ ਤੁਹਾਡੇ, ਐਨਡੀਏ ਨੇ ਚੱਲਣ ਵੀ ਨਹੀਂ ਦੇਣੀ ਤੁਹਾਡੀ ਸਰਕਾਰ, ਅੱਗੇ ਤਾਂ ਮਨਮਾਨੀਆਂ ਕਰਦੇ ਰਹੇ ਹੋ ਤੁਸੀਂ, ਹੁਣ ਬਿਨਾਂ ਸਹਿਮਤੀ ਤੋਂ ਨਹੀਂ ਚੱਲਣੀ।
ਜੀ।
ਤੇ ਚੰਗਾ ਹੋਵੇ ਕਿ ਤੁਸੀਂ ਸਹਿਮਤੀ ਦੇ ਨਾਲ ਸਪੀਕਰ ਵੀ ਚੁਣ ਲਓ ਤੇ ਵਿਰੋਧੀ ਧਿਰ ਦੀ ਗੱਲ ਮੰਨ ਲਵੋ ਤੇ ਉਹਨਾਂ ਨੂੰ ਡਿਪਟੀ ਸਪੀਕਰ ਦੀ ਪੋਸਟ ਦੇ ਦਿਓ। ਹਾਲਾਂਕਿ ਕਿਹਾ ਤੇ ਇਹ ਜਾ ਰਿਹਾ ਕਿ ਜਿਹੜੇ ਸਪੀਕਰ ਹੁੰਦੇ ਆ ਉਹ ਨਿਊਟਰਲ ਹੁੰਦੇ ਆ, ਪਰ ਜੇ ਨਿਊਟਰਲ ਹੁੰਦੇ ਆ ਤੇ ਫਿਰ ਇੰਨਾ ਜ਼ੋਰ ਕਿਉਂ ਲਾਇਆ ਜਾ ਰਿਹਾ ਕਿ ਜੀ ਸਾਡੀ ਪਾਰਟੀ ਦਾ ਹੀ ਸਪੀਕਰ ਹੋਣਾ ਚਾਹੀਦਾ?
ਜੀ।
ਤੇ ਫਿਰ ਤੁਸੀਂ ਜਿਹੜਾ ਉਹ ਵਿਰੋਧੀ ਧਿਰ ਨੂੰ ਦੇ ਦਿਓ ਸਪੀਕਰ, ਆਪ ਡਿਪਟੀ ਸਪੀਕਰ ਰੱਖ ਲਓ ਜੇ ਤੁਸੀਂ ਸਹਿਮਤੀ ਨਾਲ ਚਲਾਉਣਾ ਚਾਹੁੰਦੇ ਹੋ। ਪਰ ਜੋ ਸਾਡੀਆਂ ਪਰੰਪਰਾਵਾਂ ਨੇ ਉਹਦੇ ਮੁਤਾਬਕ ਇਹ ਆ ਕਿ ਡਿਪਟੀ ਸਪੀਕਰ ਦੀ ਪੋਸਟ ਜਿਹੜੀ ਆ ਉਹ ਮਿਲਣੀ ਚਾਹੀਦੀ ਆ ਵਿਰੋਧੀ ਧਿਰ ਨੂੰ, ਸਪੀਕਰ ਦੀ ਪੋਸਟ ਹੋਵੇ ਇਹਨਾਂ ਕੋਲੇ। ਇਹਦੇ ਉੱਤੇ ਸਹਿਮਤੀ ਬਣ ਸਕਦੀ ਹੈ, ਪਰ ਬਣੀ ਨਹੀਂ। ਇਸੇ ਕਰਕੇ ਦੋਵੇਂ ਧਿਰਾਂ ਨੇ, ਓਮ ਬਿਰਲਾ ਨੂੰ ਭਾਰਤੀ ਜਨਤਾ ਪਾਰਟੀ ਐਨਡੀਏ ਨੇ ਕਰ ਦਿੱਤਾ। ਉਹਨਾਂ ਨੇ ਕੇਰਲਾ ਤੋਂ ਅੱਠ ਟਾਈਮ ਦੇ ਐਮਪੀ ਹੈਗੇ ਆ ਸੁਰੇਸ਼, ਉਹਨਾਂ ਨੂੰ ਵਿਰੋਧੀ ਪਾਰਟੀਆਂ ਨੇ ਜਿਹੜਾ ਕਰ ਦਿੱਤਾ। ਕੱਲ ਚੋਣ ਹੋਣੀ ਹੈ ਗਿਆਰਾਂ ਵਜੇ ਸੋ ਗਿਆਰਾਂ ਵਜੇ ਤੱਕ ਸਹਿਮਤੀ ਵੀ ਬਣ ਸਕਦੀ ਹੈ, ਪਰ ਦੇਖਦੇ ਹਾਂ ਕੀ ਬਣਦਾ ਹੈਗਾ।
ਜੀ,
ਸਹਿਮਤੀ ਬਣ ਜਾਵੇ ਤਾਂ ਵਧੀਆ ਗੱਲ ਹੈ, ਉਹਦੇ ਨਾਲ ਫਿਰ ਮੋਦੀ ਸਾਹਿਬ ਦੀ ਉਹ ਗੱਲ ਵੀ ਹੋ ਜਾਏਗੀ, ਸਬਕਾ ਸਾਥ ਸਬਕਾ ਵਿਸ਼ਵਾਸ ਹਾਂਜੀ, ਤੇ ਚਲਦੇ ਚਲਦੇ ਮੈਨੂੰ ਲੱਗਦਾ ਟਾਈਮ ਹੋ ਗਿਆ।
ਜੀ।
ਹਾਂਜੀ, ਥੋੜਾ ਜਿਹਾ ਟਾਈਮ ਰਹਿ ਗਿਆ ਪਿਛਲੇ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ NEET, National Entrance Examination Test ਹੈ ਜਿਹੜੇ ਉਹ ਹੋਏ, ਔਰ ਉਹਦੇ ਉੱਤੇ ਕਿੰਨਾ ਵਾਵੇਲਾ ਹੋਇਆ, ਜਿਹਦੇ ਵਿੱਚੋਂ ਅੰਡਰ ਗ੍ਰੈਜੂਏਟ ਡਾਕਟਰਸ ਬਣਨੇ ਨੇ, ਪੋਸਟ ਗ੍ਰੈਜੂਏਟ ਡਾਕਟਰਸ ਬਣਨੇ ਨੇ, ਪ੍ਰੋਫੈਸਰਸ ਬਣਨੇ ਨੇ ਉਹਦੇ ਵਿੱਚੋਂ, ਔਰ ਦੂਸਰੇ ਸਾਇੰਟਿਸਟ ਬਣਨੇ ਨੇ।
ਜੀ। ਜੀ
ਉਹ ਸਾਰੇ ਪੇਪਰ ਰੱਦ ਹੋ ਗਏ ਕਿਉਂਕਿ ਪੇਪਰ ਲੀਕ ਹੋ ਗਏ। ਸ਼ੁਰੂ ਹੋਣ ਤੋਂ ਪਹਿਲਾਂ ਹੀ ਪਤਾ ਸੀ ਲੋਕਾਂ ਨੂੰ, ਇੱਕ ਦਿਨ ਪਹਿਲਾਂ, ਦੋ ਦਿਨ, ਕਿ ਪੇਪਰ ਆ ਗਏ, ਔਰ ਉਹਦਾ ਇੰਨਾ ਹੋ ਹੱਲਾ ਹੋਇਆ ਕਿ ਹੁਣ ਉਹਦੀ ਇਨਕੁਆਇਰੀ ਹੋਏਗੀ। ਇੱਥੋਂ ਤੱਕ ਕਿ ਜਿਹੜੀ ਨੈਸ਼ਨਲ ਟੈਸਟਿੰਗ ਏਜੰਸੀ ਹੈ, ਉਹਦਾ ਜਿਹੜਾ ਚੇਅਰਮੈਨ ਹੈ ਉਹਨੂੰ ਵੀ ਲਾਹ ਦਿੱਤਾ ਗਿਆ। ਜੇ ਸਾਡੇ ਵਿਦਿਆਰਥੀਆਂ ਦੇ ਭਵਿੱਖ ਨਾਲ ਇਸ ਤਰ੍ਹਾਂ ਖੇਡਿਆ ਜਾਊਗਾ ਤੇ ਫਿਰ ਜਿਹੜੇ ਕਹਿੰਦੇ ਆ ਕਿ ਨੌਜਵਾਨ ਦੇਸ਼ ਦਾ ਭਵਿੱਖ ਹੈ, ਤੇ ਫਿਰ ਭਵਿੱਖ ਇਹੋ ਜਿਹਾ ਹੋਏਗਾ। ਤੀਹ ਤੀਹ ਲੱਖ ਰੁਪਏ ਦਾ ਇੱਕ ਕੁਐਸਚਨ ਪੇਪਰ ਵਿਕ ਗਿਆ, ਕਮਾਲ ਦੀ ਗੱਲ ਹੈ। ਔਰ ਸਾਰਾ ਭਾਂਡਾ ਉੱਤਰ ਪ੍ਰਦੇਸ਼ ਦੇ ਸਿਰ ਫੁੱਟਿਆ, ਔਰ ਗੱਲ ਨਿਕਲਦੀ ਨਿਕਲਦੀ ਗੁਜਰਾਤ ਤੱਕ ਪਹੁੰਚ ਗਈ। ਗੁਜਰਾਤ ਤੋਂ ਗੱਲ ਨਿਕਲੀ ਤਾਂ ਫਿਰ ਬਿਹਾਰ ਚ ਆ ਟਿਕੀ। ਔਰ ਕਿਸੇ ਨੇ ਬੜਾ ਵਧੀਆ ਇੱਕ ਚੁਟਕਲਾ ਬਣਾ ਕੇ ਪਾਇਆ ਕਿ ਕਿਸੇ ਵਿਦਿਆਰਥੀ ਨੂੰ ਪੇਪਰ ਦੇ ਵਿੱਚ ਸਵਾਲ ਆਇਆ ਕਿ ਉੱਤਰ ਪ੍ਰਦੇਸ਼ ਦਾ ਕੀ ਮਤਲਬ ਹੈ, ਤਾਂ ਉਹਨੇ ਅੱਗੇ ਲਿਖਿਆ ਹੋਇਆ ਕਿ ਉੱਤਰ ਪ੍ਰਦੇਸ਼ ਦਾ ਮਤਲਬ ਉਹ ਹੈ ਜਿੱਥੇ ਪ੍ਰਸ਼ਨ ਤੋਂ ਪਹਿਲਾਂ ਹੀ ਉੱਤਰ ਦਾ ਪਤਾ ਲੱਗ ਜਾਵੇ, ਸੋ ਉਹਨੂੰ ਉੱਤਰ ਪ੍ਰਦੇਸ਼ ਕਹਿੰਦੇ ਆ ਸੋ ਇਸ ਤਰ੍ਹਾਂ ਦੇ ਚੁਟਕਲੇ ਸ਼ੁਰੂ ਹੋ ਗਏ ਆ ਲੋਕਾਂ ਦੇ ਵਿੱਚ।
ਜੀ।
ਇਹ ਬਹੁਤ ਵੱਡਾ ਚੈਲੰਜ ਆ ਸਾਡੇ ਸਿਸਟਮ ਨੂੰ। ਔਰ ਉੱਥੇ ਜਿਹੜਾ ਪੇਪਰ ਚੈੱਕ ਕਰਨ ਵਾਲਾ ਲਿਖਿਆ, ਉਹਨੇ ਕਿਹਾ ਸ਼ਾਬਾਸ਼ ਜਿਉਂਦਾ ਰਹੇ ਪੁੱਤਰਾ।
ਜੀ।
ਸਿਸਟਮ ਸਾਰੇ ਸਾਡੇ ਜਿਹੜੇ ਆ ਠੀਕ ਨੇ, ਚਲਾਉਣ ਵਾਲੇ ਮਾੜੇ ਆ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਵੜੈਚ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਤੇ ਸਾਡੇ ਦਰਸ਼ਕਾਂ ਦਾ ਵੀ।
ਜੀ। ਸੋ ਪ੍ਰੋਗਰਾਮ ਲੈ ਕੇ ਕੱਲ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।